ਰੋਲ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ? ਟਰੱਕ ਯੂਨੀਅਨ ਦੇ ਵਿੱਚ ਅੱਜ ਆਪਰੇਟਰਾਂ ਨੇ ਸਮੁੱਚੇ ਤੌਰ ਤੇ ਸਰਬਸੰਮਤੀ ਨਾਲ ਨਵਾਂ ਪ੍ਰਧਾਨ ਚੁਣ ਲਿਆ ਤੇ ਇੱਥੇ ਲੀਜ਼ ਤੇ ਸਸਤੇ ਭਾਅ ਜ਼ਮੀਨ ਦੇਣ ਦਾ ਇੱਕ ਮੁੱਦਾ ਵੀ ਉੱਭਰਿਆ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਜਿਹੜਾ ਮੇਰਾ ਆਉਣ ਦਾ ਮਕਸਦ ਸੀ, ਮੈਂ ਇਹਨਾਂ ਆਪਰੇਟਰਾਂ ਨਾਲ ਜੋ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਲੈ ਕੇ ਮੈਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਮਿਲਿਆ ਸੀਗਾ। ਇਹਨਾਂ ਨੇ ਪਹਿਲਾਂ ਹੀ ਖਦਸ਼ਾ ਜ਼ਾਹਰ ਕੀਤਾ ਸੀ ਵੀ ਇਦਾਂ ਹੋ ਸਕਦਾ, ਲੇਕਿਨ ਪਰ ਉਹ ਆਲਰੇਡੀ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਜਿਹੜੀ ਜ਼ਮੀਨ ਆ, ਉਹ ਤੁਹਾਨੂੰ ਪਤਾ ਵੀ ਸਾਰਿਆਂ ਨੇ ਤੁਸੀਂ ਮਾਲਟ ਕਾਰਡ ਦਾ ਉਹ ਦੇਖਿਆ ਵੀ ਰਿਕਾਰਡ ਵੀ ਉਹਦੇ ਵਿੱਚ ਪੈਂਹਠ ਸੌ ਰੁਪਏ ਵਿੱਚ ਕਰੋੜਾਂ ਰੁਪਏ ਦੀ ਜ਼ਮੀਨ ਆ ਜਿਹੜੀ ਸਾਲਾਨਾ ਉਹਨਾਂ ਨੇ ਲੀਜ਼ ਤੇ ਦਿੱਤੀ ਆ, ਜਿਹੜਾ ਟਰੱਕ ਆਪਰੇਟਰਾਂ ਦੇ ਨਾਲ ਇੱਥੋਂ ਦੇ ਲੋਕਾਂ ਨਾਲ ਵੱਡਾ ਧੋਖਾ, ਵੱਡੀ ਮੈਨੇਜਮੈਂਟ ਹੋਈ ਆ ਉਹਦੇ ਵਿੱਚ। ਜਿਹੜੀ ਯੂਨੀਅਨ ਦੇ ਪ੍ਰਧਾਨ ਦੀ ਚੋਣ ਆ, ਇਹ ਤਾਂ ਮੈਂ ਪਹਿਲਾਂ ਆਪਣੀ ਸਪੀਚ ਦੌਰਾਨ ਵੀ ਬੋਲਿਆ ਵੀ ਮੇਰੀ ਕਦੇ ਵੀ ਟਰੱਕ ਯੂਨੀਅਨ ਦੇ ਪ੍ਰਧਾਨ ਥੋਪਣ ਦੇ ਵਿੱਚ ਕੋਈ ਮੇਰੀ ਦਖਲਅੰਦਾਜ਼ੀ ਨਹੀਂ ਹੋਊ, ਚਾਹੇ ਅੱਜ ਚਾਹੇ ਸਰਕਾਰ ਬਣਨ ਤੇ। ਜਿਹਨੂੰ ਵੀ ਟਰੱਕ ਆਪਰੇਟਰ ਸਰਬਸੰਮਤੀ ਨਾਲ ਚੁਣਨਗੇ ਉਹਦੇ ਮੈਂ ਨਾਲ ਖੜੂੰਗਾ, ਉਹਨੂੰ ਨਾਲ ਲੈ ਕੇ ਜਿਹੜੀਆਂ ਟਰੱਕ ਆਪਰੇਟਰ ਦੀਆਂ ਸਮੱਸਿਆਵਾਂ ਨੇ ਜੋ ਉਹਨਾਂ ਦੀਆਂ, ਉਹਨੂੰ ਹੱਲ ਕਰਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਜਿਹੜਾ ਇਹਨਾਂ ਨੂੰ ਸਰਦਾਰ ਸੁਖਪਾਲ ਸਿੰਘ ਡਿਪਾਲਾ ਜੀ ਜਿਹੜੇ ਟਰੱਕ ਆਪਰੇਟਰ ਨੇ, ਤੁਹਾਡੇ ਸਾਹਮਣੇ ਹੀ ਸਾਰਿਆਂ ਨੇ ਸਰਬਸੰਮਤੀ ਨੂੰ ਪ੍ਰਧਾਨ ਚੁਣਿਆ। ਇਹ ਟਰੱਕ ਆਪਰੇਟਰਾਂ ਦਾ ਫੈਸਲਾ ਹੈ, ਸਰਬਸੰਮਤੀ ਨਾਲ ਲਿਆ ਗਿਆ ਫੈਸਲਾ ਉਹਨਾਂ ਦਾ। ਤੇ ਮੈਂ ਇਹਨਾਂ ਨੂੰ ਭਰੋਸਾ ਦਿਵਾਉਣ ਵਾਸਤੇ ਆਇਆ ਵੀ ਤੁਹਾਡੀ ਕੋਈ ਵੀ ਸਮੱਸਿਆ ਹੋਈ, ਜਿੱਥੋਂ ਤੱਕ ਵੀ ਮੈਂ ਤੁਹਾਡੇ ਮੇਰੀ ਪਹੁੰਚ ਬਣੀ, ਮੈਂ ਤੁਹਾਡੇ ਲਈ, ਤੁਹਾਡੀਆਂ ਸਮੱਸਿਆਵਾਂ ਲਈ, ਤੁਹਾਡੇ ਹਿੱਤਾਂ ਦੇ ਲਈ ਮੈਂ ਲੜੂੰਗਾ। ਤੇ ਜੋ ਵੀ ਜੇ ਇਹਨਾਂ ਦੀ ਜ਼ਮੀਨ ਹੈ ਜਿਹੜੀ ਕੌਡੀਆਂ ਦੇ ਭਾਅ ਦਿੱਤੀ ਆ, ਉਦੋਂ ਅਸੀਂ ਇੱਕ ਇੰਚ ਵੀ ਜ਼ਮੀਨ ਆ ਜਿਹੜੀ ਉਹਨੂੰ ਕਿਸੇ ਨੂੰ ਉਸ 'ਤੇ ਕਾਬਜ਼ ਨਹੀਂ ਹੋਣ ਦਿਆਂਗੇ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਆਗੂ ਲੀਡ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਜਿਹੜਾ ਗਰੀਬ ਆਪਰੇਟਰਾਂ ਦੀ ਜਿਹੜੀ ਪਾਈ ਪਾਈ ਜੋੜ ਕੇ ਲਈ ਜ਼ਮੀਨ ਆ, ਉਹਨੂੰ ਇੱਦਾਂ ਨਾ ਹੜੱਪਣ, ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਉਹ ਲੀਜ਼ ਆ ਉਹਨੂੰ ਕੈਂਸਲ ਕਰਵਾਉਣ। ਦੂਸਰਾ ਜਿਹੜਾ ਇਹਨਾਂ ਦੀਆਂ ਸਮੱਸਿਆਵਾਂ ਕੀ ਆ, ਜਿਵੇਂ ਇਹਨਾਂ ਨੂੰ ਜਿਹੜਾ ਕਿਰਾਇਆ ਜੋ ਮਿੱਥਿਆ ਜਾਂਦਾ ਸਰਕਾਰ ਬਣੇ ਉਹ ਤੋਂ ਬਹੁਤ ਘੱਟ ਰੇਟ 'ਤੇ ਕੰਮ ਕਰਵਾਇਆ ਜਾਂਦਾ, ਕਿਉਂਕਿ ਪਿੱਛੇ ਯੂਨੀਅਨਾਂ ਭੰਗ ਹੋ ਗਈਆਂ ਸੀ। ਜਿਹੜੇ ਕੁਝ ਆਪਰੇਟਰ ਹੁੰਦੇ ਨੇ ਜਾਂ ਜਿਨ੍ਹਾਂ ਨੂੰ ਅਸੀਂ ਸਿਆਸੀ ਤੌਰ 'ਤੇ ਇੱਥੇ ਬਿਠਾ ਦਿੰਦੇ ਹਾਂ, ਕਬਜ਼ਾ ਕਰਵਾ ਦਿੰਦੇ ਹਾਂ ਜਿਨ੍ਹਾਂ ਦਾ, ਉਹ ਆਪਣੀਆਂ ਟਰਾਂਸਪੋਰਟਾਂ ਬਣਾ ਲੈਂਦੇ ਆ, ਜਾਂ ਜਿਹੜੇ ਐਫ ਸੀ ਦੇ ਠੇਕੇਦਾਰ ਵਗੈਰਾ ਹੁੰਦੇ ਉਹਨਾਂ ਨਾਲ ਮਿਲ ਜਾਂਦੇ ਨੇ। ਤੇ ਜਿੱਥੇ ਮੰਨ ਲਓ ਪੈਂਤੀ ਸੌ ਰੁਪਈਆ ਚੱਕਰ ਦਾ ਕਿਰਾਇਆ, ਤਾਂ ਇਹਨਾਂ ਨੂੰ ਬਾਈ ਸੌ, ਦੋ ਹਜ਼ਾਰ ਜਾਂ ਪੱਚੀ ਸੌ ਇਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ। ਇੱਕ ਬੰਦਾ ਸਾਰਾ ਦਿਨ ਟਰੱਕ 'ਤੇ ਗਰਮੀ 'ਚ ਬੈਠ ਕੇ ਉਹਦਾ ਡੀਜ਼ਲ ਵੀ ਮੱਚਦਾ, ਉਹਦੀ ਦਿਹਾੜੀ ਵੀ, ਉਹਦਾ ਟਾਇਰ ਵੀ ਘਸਦੇ ਨੇ, ਗੱਡੀ ਦਾ ਬੀਮਾ ਵੀ ਕਰਾਉਣਾ, ਤਾਂ ਦੋ ਹਜ਼ਾਰ ਜਾਂ ਬਾਈ ਸੌ ਰੁਪਏ ਵਿੱਚ ਕਿਵੇਂ ਗੁਜ਼ਾਰਾ ਕਰ ਸਕਦਾ, ਜਦ ਕਿ ਠੇਕੇਦਾਰ ਸਰਕਾਰ ਤੋਂ ਪੈਂਤੀ ਸੌ ਰੁਪਏ ਲੈਂਦਾ। ਤਾਂ ਜੇਕਰ ਸਰਕਾਰ ਜਾਂ ਕੋਈ ਹੋਰ ਮਹਿਕਮਾ ਇਹ ਸਮਝਦਾ ਵੀ ਠੀਕ ਆ ਵੀ ਬਾਈ ਸੌ ਜਾਂ ਪੱਚੀ ਸੌ ਟਰੱਕ ਆਪਰੇਟਰ ਦਾ ਗੁਜ਼ਾਰਾ ਹੁੰਦਾ, ਤਾਂ ਫਿਰ ਉਹ ਠੇਕੇਦਾਰ ਨੂੰ ਵਿੱਚ ਕਿਉਂ ਪਾਉਂਦੇ ਨੇ? ਫਿਰ ਹਜ਼ਾਰ ਰੁਪਇਆ ਜਾਂ ਬਾਰਾਂ ਸੌ ਰੁਪਏ ਚੱਕਰ ਦਾ ਸਰਕਾਰ ਨੂੰ ਚੂਨਾ ਕਿਉਂ ਲਾਉਂਦੇ ਨੇ? ਫਿਰ ਉਹ ਸਿੱਧਾ ਹੀ ਇਹਨਾਂ ਨੂੰ ਦੇ ਦੇਣ।
ਮੈਂ ਸਮਝ ਚਾਹੁੰਦਾ ਵੀ ਇਹਨਾਂ ਦਾ ਕੋਈ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਮਿਲ ਕੇ ਵੀ ਕਹੂੰਗਾ ਜਦੋਂ ਮੈਨੂੰ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਟਾਈਮ ਮਿਲਿਆ, ਵੀ ਇਹਨਾਂ ਗਰੀਬ ਆਪਰੇਟਰਾਂ ਦਾ ਕੋਈ ਹੱਲ ਕਰੋ। ਯੂਨੀਅਨਾਂ ਤੋੜਤੀਆਂ, ਮੇਰੀ ਗੱਲ ਪੂਰੀ ਹੋਣ ਦੇ, ਯੂਨੀਅਨਾਂ ਤੋੜਤੀਆਂ, ਕੋਈ ਸੁਸਾਇਟੀ ਬਣਾ ਕੇ ਇੱਕ ਸਮੂਹ ਦੀ, ਜਿਵੇਂ ਹਿਮਾਚਲ ਦੇ ਵਿੱਚ ਕੀ ਹੈ, ਉੱਥੇ ਜਿਹੜੇ ਉਸ ਇਲਾਕੇ ਦੇ ਲੋਕ ਹੈ, ਜਿੱਥੇ ਇੰਡਸਟਰੀ ਲੱਗਦੀ ਹੈ, ਉਹਨਾਂ ਦੀ ਇੱਕ ਸੁਸਾਇਟੀ ਬਣਾ ਦਿੱਤੀ ਜਾਂਦੀ ਹੈ। ਕੋਈ ਸੁਸਾਇਟੀ 'ਚ ਨਵਾਂ ਮੈਂਬਰ ਆਉਣਾ, ਉਹਦੀ ਇੱਕ ਬਕਾਇਦਾ ਸਿਕਿਉਰਿਟੀ ਰੱਖੀ, ਜਿਵੇਂ ਅਸੀਂ ਪਹਿਲਾਂ ਸਾਡੇ ਵੀ ਟਰੱਕ ਯੂਨੀਅਨ ਵਿੱਚ ਸਿਕਿਉਰਿਟੀ ਰੱਖੀ ਹੋਈ ਸੀ, ਉਹ ਉੱਥੇ ਉਹੀ ਬੰਦੇ ਕੰਮ ਕਰਦੇ ਆ। ਤਾਂ ਜਿਹੜਾ ਮੈਂ ਚਾਹੁੰਦਾ ਵੀ ਇੱਥੇ ਜੋ ਵੀ ਕੰਮ ਮਿਲੇ, ਉਸ ਜਿਹੜੇ ਉਹਦੀ ਜੁਰੀਡਿਕਸ਼ਨ ਯੂਨੀਅਨ ਦੀ, ਉੱਥੋਂ ਦੇ ਆਪਰੇਟਰਾਂ ਨੂੰ ਉਸ ਦੀ ਪਹਿਲ ਹੋਵੇ। ਜੇਕਰ ਉਹ ਕੰਮ 'ਚ ਉਹ ਗੱਡੀਆਂ ਨਹੀਂ, ਮਤਲਬ ਕਈ ਵਾਰ ਕੰਮ ਜ਼ਿਆਦਾ ਹੁੰਦਾ, ਦੇ ਸਕਦੇ, ਤਾਂ ਫਿਰ ਜਿਹੜੀ ਸੈਕਿੰਡ ਆਪਸ਼ਨ ਹੋਣੀ ਚਾਹੀਦੀ ਹੈ, ਨਹੀਂ ਤਾਂ ਜਿਹੜੀ ਪਹਿਲ ਹੈ ਇੱਥੋਂ ਦੇ ਆਪਰੇਟਰ ਹੋਣੀ ਚਾਹੀਦੀ, ਤਾਂ ਕਿ ਕਿਉਂਕਿ ਸਰਕਾਰਾਂ ਦਾ ਕੰਮ ਹੁੰਦਾ ਰੁਜ਼ਗਾਰ ਦੇਣਾ, ਤੇ ਅਸੀਂ ਇਹਨਾਂ ਗਰੀਬ ਆਪਰੇਟਰਾਂ ਨੂੰ ਜਿਹੜਾ ਨੂੰ ਜੇ ਪੈਰਾਂ ਸਿਰ ਖੜ੍ਹੇ ਕਰਨਾ ਚਾਹੁੰਦੇ ਆ, ਜਿਹਨੇ ਜਿਹੜੇ ਆਪਣੀ ਜਿਹਨੇ ਉਮਰਾਂ ਲੰਘਾਤੀ ਇਸ ਕਿੱਤੇ ਦੇ ਵਿੱਚ, ਅੱਜ ਇਹ ਕੋਈ ਹੋਰ ਕੰਮ ਵੀ ਕਰ ਕਰ ਨਹੀਂ ਸਕਦੇ, ਇਹਨਾਂ ਨੂੰ ਇਹਦੇ ਇਹਨਾਂ ਦਾ ਇਸ ਕਿੱਤੇ ਦੇ ਨਾਲ ਲਗਾਅ ਹੈ, ਤਾਂ ਜੇ ਅਸੀਂ ਇਹਨਾਂ ਨੂੰ ਰੋਟੀ ਖਾਂਦੇ ਰਹਿਣ ਦੇਣਾ, ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ, ਤੁਹਾਨੂੰ ਇਹਨਾਂ ਦੀ ਬਾਂਹ ਫੜਨੀ ਪੈਣੀ।
ਐਮਐਲਏ ਸਾਹਿਬ, ਕੱਲਾ ਧੱਕਾ ਹੋ ਰਿਹਾ ਕੱਲਾ ਬਰਨਾਲਾ ਸ਼ਹਿਰ 'ਚ ਨਹੀਂ, ਪੂਰੇ ਜ਼ਿਲ੍ਹੇ ਵਿੱਚ ਟਰੱਕ ਯੂਨੀਅਨ ਹੁੰਦਾ। ਅੱਜ ਪਹਿਲ ਬਰਨਾਲੇ ਤੋਂ ਹੋਈ ਆ, ਅਗਲੇ ਵੀ ਕਿਤੇ ਹੋਰ ਹੋਊਗੀ?
ਦੇਖੋ, ਪੰਜਾਬ ਮੇਰੀ ਇੱਛਾ ਨਹੀਂ ਹੁੰਦੀ। ਦੇਖੋ, ਅੱਜ ਮੈਨੂੰ ਐਮਐਲਏ ਬਣੇ ਨੂੰ ਸੱਤ ਅੱਠ ਮਹੀਨੇ ਹੋ ਗਏ, ਮੈਂ ਸਿਰਫ ਆਪਣੀ ਇਲੈਕਸ਼ਨ ਵੇਲੇ ਇੱਥੇ ਇਹਨਾਂ ਨੂੰ ਬੇਨਤੀ ਕਰਨ ਜ਼ਰੂਰ ਆਇਆ ਸੀਗਾ, ਤੇ ਮੈਂ ਹੁਣ ਮੇਰਾ ਹੁੰਦਾ ਜਿੱਥੇ ਮੈਂ ਜਿੱਥੇ ਕੋਈ ਮੇਰੇ ਕੋਲੇ ਆਵੇ ਚੱਲ ਕੇ, ਜੇ ਕਿਸੇ ਹੋਰ ਯੂਨੀਅਨ ਦੀ ਕੋਈ ਸਾਡੇ ਕੋਲ ਸਮੱਸਿਆ ਹੋਊ ਤਾਂ ਅਸੀਂ ਉੱਥੇ ਵੀ ਜਾਵਾਂਗੇ ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ। ਇੱਥੋਂ ਦੀ ਸਮੱਸਿਆ ਸੀ ਤਾਂ ਮੈਂ ਇੱਥੇ ਇਹਨਾਂ ਦੇ ਨਾਲ ਇਹਨਾਂ ਨਾਲ ਨਾਲ ਖੜ੍ਹਾ, ਤੇ ਅੱਗੇ ਵੀ ਮੈਂ ਇਹਨਾਂ ਨੂੰ ਭਰੋਸਾ ਦਵਾਇਆ, ਜੋ ਮਰਜ਼ੀ ਹੋ ਜੇ ਐਂ ਡਟ ਕੇ ਨਾਲ ਖੜੂੰਗਾ ਇਹਨਾਂ ਦੇ, ਇਹਨਾਂ ਦੀ ਹਿੱਤਾਂ ਨਾਲ ਬਿਲਕੁਲ ਖਿਲਵਾੜ ਨਹੀਂ ਹੋਣ ਦੇਊਂਗਾ, ਤੇ ਕੋਸ਼ਿਸ਼ ਕਰੂੰਗਾ ਵੀ ਜਿਹੜੀ ਸਰਕਾਰ ਨੂੰ ਮਿਲ ਕੇ, ਚਾਹੇ ਸਾਡੀ ਸਰਕਾਰ ਨਹੀਂ, ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲ ਕੇ ਜਿਹੜੀਆਂ ਇਹਨਾਂ ਦੀਆਂ ਭਾਅ ਵਾਲੀਆਂ ਜਾਂ ਇਹਨਾਂ ਨੂੰ ਕੰਮ ਦਿਵਾਉਣ ਦੀਆਂ ਸਮੱਸਿਆਵਾਂ ਉਹਦਾ ਹੱਲ ਕਰਾਵਾਂ, ਤੇ ਜਿਹੜੀ ਆ ਲੀਜ਼ ਹੈ ਇਹ ਵੀ ਜਲਦੀ ਅਸੀਂ ਇਹਨੂੰ ਲਿਖ ਕੇ ਜਿਹੜਾ ਇਹਦੀ ਇਤਰਾਜ਼ ਲਾ ਕੇ ਇਹਨੂੰ ਕੈਂਸਲ ਕਰਾ ਕਰਾਵਾਂਗੇ। ਤੇ ਜਿੱਥੇ ਤੱਕ ਵੀ ਜਾਣਾ ਪਿਆ ਮੈਂ ਇਹਨਾਂ ਦੀ ਆਪਰੇਟਰਾਂ ਦੀ ਲੜਾਈ, ਚਾਹੇ ਇਹਨਾਂ ਨੂੰ ਚਾਹੇ ਉਹ ਕਾਨੂੰਨੀ ਹੋਵੇ, ਚਾਹੇ ਸੜਕ ਤੇ ਬੈਠ ਕੇ ਲੜਨ ਵਾਲੀ ਲੜਾਈ ਹੋਵੇ, ਮੈਂ ਡਟ ਕੇ ਲੜੂੰਗਾ ਲੜਾਈ।